ਹਾਂਜੀ, ਆਪਾਂ ਲੈ ਕੇ ਆਏ ਹਾਂ ਨਵੇਂ ਨਵੇਂ ਰਿਸ਼ਤੇ। ਜਿਹੜੇ ਰਿਸ਼ਤੇ ਅਸੀਂ ਤੁਹਾਨੂੰ ਦੱਸਾਂਗੇ ਜੀ, ਇਹਨਾਂ ਰਿਸ਼ਤਿਆਂ ਦੇ ਵਿੱਚੋਂ ਜਿਸ ਨੂੰ ਵੀ ਇਹ ਰਿਸ਼ਤੇ ਪਸੰਦ ਆਉਣਗੇ ਤਾਂ ਤੁਸੀਂ ਸਾਡੇ ਨਾਲ, ਜੋ ਕਿ ਸਾਡਾ WhatsApp number screen ਦੇ ਉੱਤੇ ਦੇਖ ਰਹੇ ਹੋ ਤੁਸੀਂ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਸੰਗਰੂਰ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। 99 ਦਾ ਲੜਕੀ ਦਾ ਬਰਥ ਹੈ ਜੀ ਤੇ ਹਾਈਟ ਇਹਨਾਂ ਦੀ ਹੈਗੀ 5.5। ਸਟੱਡੀ ਕੀਤੀ ਹੈ ਲੜਕੀ ਨੇ BSc। ਦੋ ਭੈਣ ਭਰਾ ਨੇ ਜੀ ਤੇ ਦੋਨੋਂ ਹੀ ਇਹ ਕੈਨੇਡਾ ਦੇ ਵਿੱਚ ਨੇ। ਲੜਕੀ ਦੇ ਫਾਦਰ ਸਾਹਿਬ ਵੀ ਸਰਕਾਰੀ ਜੌਬ ਕਰਦੇ ਆ ਜੀ। ਲੜਕੀ ਹੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਵਿੱਚ PR ਹੋਵੇ ਜੀ ਤੇ ਲੜਕੀ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1204। ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਊਗਾ ਤਾਂ ਸਾਨੂੰ ਫਾਈਲ ਨੰਬਰ ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਇਹਨਾਂ ਦਾ ਭੀਖੀਵਿੰਡ ਤੇ ਕਾਸਟ ਹੈ ਜੀ ਜੱਟ ਸਿੱਖ। ਲੜਕੀ ਦਾ ਡੇਟ ਆਫ ਬਰਥ ਹੈ ਜੀ 98। ਹਾਈਟ ਹੈ ਜੀ 5'6, ਸਟੱਡੀ ਕੀਤੀ ਹੈ MA। ਦੋ ਭੈਣ ਭਰਾ ਨੇ ਜੀ ਇਹ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕਿ ਕੈਨੇਡਾ ਦੇ ਵਿੱਚ PR ਹੋਵੇ ਜੀ। ਲੜਕੀ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ। ਇਹ ਰਿਸ਼ਤੇ ਦਾ ਨੰਬਰ ਹੈ ਜੀ ਫਾਈਲ ਨੰਬਰ 1229। ਤੁਸੀਂ ਸਾਨੂੰ ਫਾਈਲ ਨੰਬਰ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ।